ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਹੀ ਨਗਰ ਨਿਵਾਸੀ ਢਿੱਲਵਾਂ ਦੇ ਬਹੁਤ ਸਤਿਕਾਰਤ ਹਸਤੀਆਂ ਨਗਰ ਪੰਚਾਇਤ ਢਿੱਲਵਾਂ ਦੇ ਦਫ਼ਤਰ ਵਿਖੇ ਬੈਠੇ ਹਾਂ। ਅੱਜ ਦਾ ਵਿਸ਼ਾ ਹੈ ਸਾਢੇ ਤਿੰਨ ਸੌ ਸਾਲਾ ਸਤਿਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਜੀ ਦਾ ਸ਼ਹੀਦੀ ਸਮਾਗਮ ਜਿਹੜੇ ਚੱਲ ਰਹੇ ਹੈ, ਉਸ ਦੇ ਸਬੰਧ ਦੇ ਵਿੱਚ ਬਹੁਤ ਸਤਿਕਾਰੇ ਹੋਏ ਚੇਅਰਮੈਨ ਮਾਰਕੀਟ ਕਮੇਟੀ ਢਿੱਲਵਾਂ ਸ੍ਰੀ ਕੁਲਦੀਪ ਪਾਠਕ ਜੀ, ਸੰਜੀਵ ਕੁਮਾਰ ਜੀ ਨਗਰ ਪੰਚਾਇਤ ਪ੍ਰਧਾਨ, ਸਮੁੱਚੇ ਕੌਂਸਲਰ ਸਹਿਬਾਨ, ਹਰਦਿਲ ਅਜੀਜ਼, ਸਾਰੇ ਹੀ ਸਤਿਕਾਰੇ ਹੋਏ ਸੱਜਣ ਹੈ। ਤੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਅੱਜ ਅਸੀਂ ਸਾਰੇ ਇਕੱਤਰ ਹੋਏ ਹਾਂ ਕਿ ਜੋ ਨਗਰ ਕੀਰਤਨ ਇੱਕੀ ਅਪ੍ਰੈਲ ਤੋਂ ਗੁਰਦੁਆਰਾ ਧੋਬੜੀ ਸਾਹਿਬ ਅਸਾਮ ਤੋਂ ਆਰੰਭ ਹੋਇਆ ਹੈ ਤੇ ਉਹ ਸਾਰੇ ਹਿੰਦੁਸਤਾਨ ਦਾ ਚੱਕਰ ਲਾਉਂਦਾ ਲਾਉਂਦਾ ਸਾਡੇ ਨਗਰ ਦੇ ਵਿੱਚ ਬਾਰਾਂ ਤਰੀਕ ਬਾਰਾਂ ਨਵੰਬਰ ਨੂੰ ਠੀਕ ਗਿਆਰਾਂ ਵਜੇ, ਜਿੱਥੇ ਆਪਾਂ ਬੈਠੇ ਹਾਂ ਨਗਰ ਪੰਚਾਇਤ ਦੇ ਦਫ਼ਤਰ ਦੇ ਸਨਮੁਖ ਬਿਲਕੁਲ ਸਾਹਮਣੇ, ਨਗਰ ਕੀਰਤਨ ਵਿਸ਼ਾਲ ਜਿਹੜਾ ਉਹ ਇੱਥੇ ਆ ਰਿਹਾ, ਤੇ ਉਹਦੇ ਸਬੰਧ ਦੇ ਵਿੱਚ ਆਪਾਂ ਸਾਰੇ ਇਕੱਤਰ ਹੋ ਕਰਕੇ, ਮਹਾਰਾਜ ਨੇ ਕਿਹਾ ਸੀ ਕਿ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਸਤਿਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਮਨੁੱਖਤਾ ਦੇ ਵਾਸਤੇ ਆਪਣਾ ਬਲੀਦਾਨ ਦਿੱਤਾ ਹੈ। ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬਡੋ ਕਲੂ ਮੈਂ ਸਾਕਾ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸ਼ੋਕ, ਹੈ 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 ਸਭ ਜਗ ਭਇਓ, ਜੈ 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 ਸੁਰਲੋਕ। ਤੋ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਹੁਤ ਵੱਡੀ ਕੁਰਬਾਨੀ। ਉਸ ਸਮੇਂ ਦਾ ਬਾਦਸ਼ਾਹ ਔਰੰਗਜ਼ੇਬ ਜਿਹੜਾ ਸੀ, ਉਹ ਕਹਿੰਦਾ ਸੀ ਕਿ ਮੈਂ ਹਿੰਦੂ ਧਰਮ ਦਾ ਨਾਸ਼ ਕਰਨਾ ਹੈ ਔਰ ਇੱਥੇ ਕੇਵਲ ਇਸਲਾਮ ਰਹੇਗਾ। ਤੋ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਸ ਕਰਕੇ ਆਪਣੀ ਸ਼ਹਾਦਤ ਦਿੱਤੀ। ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਉਹਨਾਂ ਨੇ ਵੀ ਆਪਣੀ ਕੁਰਬਾਨੀ ਦਿੱਤੀ। ਤੋ ਇਹ ਬੜਾ ਵੱਡਾ ਦਿਨ ਹੈ, ਜਿੱਥੇ ਸੈਂਟਰ ਗਵਰਨਮੈਂਟ ਮਨਾ ਰਹੀ ਹੈ, ਉੱਥੇ ਪੰਜਾਬ ਸਰਕਾਰ ਵੀ ਮਨਾ ਰਹੀ ਹੈ, ਐਸਜੀਪੀਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾ ਰਹੀ ਹੈ ਔਰ ਸਾਰੇ ਧਰਮਾਂ ਦੇ ਲੋਕ ਇਕੱਤਰ ਹੋ ਕਰਕੇ ਇਹ ਮਹਾਨ ਦਿਹਾੜਾ ਜਿਹੜਾ ਮਨਾ ਰਿਹਾ। ਇਹ ਨਗਰ ਕੀਰਤਨ ਬੜਾ ਅਲੌਕਿਕ ਹੋਵੇਗਾ ਔਰ ਦੇਖਣ ਵਾਲਾ ਹੈ, ਔਰ ਪਤਾ ਨਹੀਂ ਆਪਾਂ ਨੂੰ ਮੁੜ ਕੇ ਸਮਾਂ ਮਿਲੇ ਜਾਂ ਨਾ ਮਿਲੇ, ਕਿਉਂਕਿ ਮੁੜ ਕੇ ਪੰਜਾਹ ਸਾਲ ਤੋਂ ਬਾਅਦ ਆਉਣਾ ਹੈ। ਇਹ ਸਾਢੇ ਤਿੰਨ ਸੌ ਸਾਲਾ ਇਹ ਪੁਰਬ ਹੈ। ਸੋ ਇਸ ਕਰਕੇ ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਾਂਗਾ, ਦਰਜਾ ਬਦਰਜਾ ਸਾਰੇ ਕੌਂਸਲਰ ਸਾਹਿਬਾਨ, ਸਾਰੇ ਵੀਰ ਬੈਠੇ ਹੈ, ਵੀ ਇਹਨਾਂ ਨੇ ਉਸ ਦਿਨ ਆਪਾਂ ਸਾਰਿਆਂ ਨੇ, ਮੈਂ ਉਹਨਾਂ ਨੂੰ ਕਿਹਾ ਸੀ ਕਿ ਇੱਥੇ ਲੰਗਰ ਦਾ ਪ੍ਰਬੰਧ ਕਰੀਏ, ਪਰ ਉਹਨਾਂ ਨੇ ਆਖਿਆ ਵੀ ਲੰਗਰ ਦਾ ਪ੍ਰਬੰਧ ਨਹੀਂ, ਇੱਥੇ ਫਰੂਟ ਤੇ ਆਪਾਂ ਚਾਹ ਬਣਾਵਾਂਗੇ। ਤੇ ਹੋਰ ਜੋ ਸਾਰੇ ਵੀਰ ਇੱਥੇ ਬੈਠੇ, ਇਹਨਾਂ ਨੇ ਇੱਕ ਪ੍ਰੋਗਰਾਮ ਤਿਆਰ ਕਰਾਂਗੇ ਵੀ ਆਪਾਂ ਕਿਸ ਤਰ੍ਹਾਂ ਮਹਾਰਾਜ ਦਾ ਸਵਾਗਤ ਕਰਨਾ ਹੈ। ਸੋ ਨਗਰ ਨਿਵਾਸੀਆਂ ਨੂੰ, ਗੁਰਦੁਆਰਾ ਜਿਹੜੀਆਂ ਕਮੇਟੀਆਂ, ਸਾਰੇ ਪੰਜ ਗੁਰਦੁਆਰੇ ਸਾਹਿਬ ਆ, ਉਹਨਾਂ ਦੀਆਂ ਕਮੇਟੀਆਂ ਨੂੰ ਵੀ ਆਪਾਂ ਸਾਰੇ ਸੂਚਿਤ ਕਰਾਂਗੇ। ਔਰ ਇਸ ਤੋਂ ਇਲਾਵਾ ਮੰਦਿਰ ਦੀਆਂ ਕਮੇਟੀਆਂ ਜਿਹੜੀਆਂ, ਕਿਉਂਕਿ ਸਾਰਿਆਂ ਦਾ ਆਪਣਾ ਸਾਂਝਾ ਹੈ, ਤੋ ਉਹ ਵੀ ਇਹਦੇ ਵਿੱਚ ਆਪਣਾ ਯੋਗਦਾਨ ਪਾਉਣ। ਸਾਰੇ ਰਲ ਮਿਲ ਕੇ ਆਪਾਂ ਸਾਰਿਆਂ ਨੇ ਹੰਭਲਾ ਮਾਰਨਾ ਹੈ। ਔਰ ਇਹ ਕਿਸੇ ਪਾਰਟੀ ਵੱਲੋਂ ਪ੍ਰੋਗਰਾਮ ਨਹੀਂ ਗਾ, ਔਰ ਇਹ ਬਿਲਕੁਲ ਨਿਰਪੱਖ ਸਾਰਾ ਮਨੁੱਖਤਾ ਦੀ ਸੇਵਾ ਵਾਸਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਆਪਣਾ ਬਲੀਦਾਨ ਦਿੱਤਾ। ਤੋ ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਸਾਰੇ ਵੀਰਾਂ ਨੇ ਹਾਜ਼ਰੀ ਭਰਨੀ ਹੈ। ਤੋ ਮੇਰੀ ਇਹ ਪੁਰਜੋਰ ਬੇਨਤੀ ਹੈ ਸਾਰਿਆਂ ਨੂੰ ਕਿ ਆਪਾਂ ਉਸ ਦਿਨ ਤਤਪਰ ਹੋ ਕੇ ਆਪਣੇ ਨਗਰ ਦੇ ਵਿੱਚੋਂ ਦੀ ਗੁਰੂ ਪਾਤਸ਼ਾਹ ਨੇ ਲੰਘਣਾ ਹੈ। ਤੋ ਬਹੁਤ ਲੋਕ ਜਿਹੜੇ ਸਾਰੇ ਹਿੰਦੁਸਤਾਨ ਦੇ ਲੋਕ ਉਹਦੇ ਵਿੱਚ ਹਾਜ਼ਰ ਹੈ। ਔਰ ਹੋਰ ਉਹਦੇ ਵਿੱਚ ਬੜੀਆਂ ਅਲੌਕਿਕ ਦ੍ਰਿਸ਼, ਮੈਨੂੰ ਕੱਲ੍ਹ ਕਿਸੇ ਨੇ ਦੱਸਿਆ ਕਿ ਮਾਵਾਂ ਧੀਆਂ ਜਿਹੜੀਆਂ ਉਸ ਦਿਨ ਤੋਂ ਇੱਕੀ ਅਪ੍ਰੈਲ ਤੋਂ ਉੱਥੋਂ ਸ਼ੁਰੂ ਹੋਇਆ ਜਿਹੜਾ ਨਗਰ ਕੀਰਤਨ, ਤੇ ਉਹ ਏਡੀ ਸ਼ਰਧਾ ਭਾਵਨਾ ਦੇ ਨਾਲ ਉਹ ਵੀ ਸਫ਼ਰ ਕਰ ਰਹੀਆਂ। ਇਹਨਾਂ ਤੋਂ ਇਲਾਵਾ ਹੋਰ ਬਹੁਤ ਸਾਰੇ ਸਤਿਕਾਰਯੋਗ ਪੰਡਿਤ ਲੋਕ, ਬ੍ਰਾਹਮਣ ਲੋਕ ਜੰਮੂ ਕਸ਼ਮੀਰ ਤੋਂ ਇੱਧਰੋਂ ਉੱਧਰੋਂ ਸਾਰੇ ਹੀ ਜਿਹੜੇ ਆ ਉਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੇ ਆ। ਸੋ ਆਪਾਂ ਸਾਰਿਆਂ ਨੇ ਉਸ ਦਿਨ ਹਾਜ਼ਰੀ ਭਰਨੀ। ਬਾਰਾਂ ਨਵੰਬਰ ਨੂੰ ਗਿਆਰਾਂ ਵਜੇ ਇੱਥੇ ਨਗਰ ਕੀਰਤਨ ਜਿਹੜਾ ਉਹ ਆ ਜਾਣਾ ਹੈ, ਆਪਾਂ ਜਲ ਪਾਣੀ ਛਕਾਉਣਾ ਹੈ। ਤੋ ਮੈਂ ਤਤਪਰ ਸਾਰੇ ਵੀਰਾਂ ਨੂੰ ਕਹਾਂਗਾ, ਸੰਜੀਵ ਹੋਰੀ ਇਹਨਾਂ ਕੋਲ ਟੈਂਟ ਹਾਊਸ ਹੈ ਤੇ ਇਹਨਾਂ ਨੇ ਗੇਟ ਬਣਾਉਣਾ ਹੈ। ਹਰਨੇਕ ਸਿੰਘ ਹੋਰੀ ਮੇਰੇ ਵੀਰ ਬੈਠੇ ਆ, ਰੇਂਜ ਅਫਸਰ ਬੈਠੇ ਆ, ਨਿਰਵੈਰ ਸਿੰਘ, ਇਹਨਾਂ ਨੂੰ ਲੰਗਰ ਦਾ ਪ੍ਰਬੰਧ ਜਿਹੜਾ ਮੈਂ ਉਹਨਾਂ ਵੀਰਾਂ ਨੂੰ ਕਹਾਂਗਾ ਕਿ ਤੁਸੀਂ ਜਿਹੜਾ ਚਾਹ ਪਾਣੀ ਦਾ ਪ੍ਰਬੰਧ ਹੈ ਉਹ ਆਪਾਂ ਰਲ ਮਿਲ ਕੇ ਸਾਰਿਆਂ ਨੇ ਸਾਂਝ ਪਾਉਣੀ ਹੈ। ਤੋ ਬਲਜੀਤ ਸਿੰਘ ਜੀ ਕੌਂਸਲਰ, ਦਲਵੀਰ ਸਿੰਘ ਹੋਰੀ, ਰਾਜਪਾਲ ਮੇਰੇ ਛੋਟੇ ਵੀਰ ਤੇ ਬਲਰਾਜ ਸਿੰਘ ਜੀ, ਸਾਰੇ ਕੌਂਸਲਰ ਸੁਨੀਲ ਜੀ, ਸਾਰੇ ਰਘਬੀਰ ਸਿੰਘ ਹੋਰੀ ਇੱਥੇ ਬੈਠੇ ਆ। ਮੈਂ ਸਮੁੱਚੇ ਤੌਰ ਤੇ ਸਾਰੇ ਵੀਰ ਸਤਿਕਾਰਯੋਗ ਹੈ। ਤੋ ਤੁਸੀਂ ਫੋਟੋ ਦੇ ਵਿੱਚ ਸਾਰਿਆਂ ਨੂੰ ਦੇਖ ਰਹੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਕਿ ਆਪਾਂ ਸਾਰਿਆਂ ਨੇ ਇਹਦੇ ਵਿੱਚ ਸ਼ਮੂਲੀਅਤ ਕਰਨੀ ਹੈ। ਚੇਅਰਮੈਨ ਸਾਹਿਬ ਹੋਰਾਂ ਨੂੰ ਵੀ ਅਸੀਂ ਬੇਨਤੀ ਕੀਤੀ ਹੈ ਕਿ ਉਹਨਾਂ ਨੇ ਜਿਹੜਾ ਮਾਰਕੀਟ ਕਮੇਟੀ ਦਾ ਸਾਹਮਣਾ ਪਾਸਾ ਵਾ ਉਹ ਵੀ ਥੋੜ੍ਹਾ ਜਿਹਾ ਤੁਸੀਂ ਸਜਾਉਣਾ ਹੈ ਤੇ ਉੱਥੇ ਕੋਈ ਬੋਰਡ ਤੁਸੀਂ ਆਪਣੇ ਵੱਲੋਂ ਲਾ ਦਿਓ ਵੀ welcome ਕਹਿਣਾ। ਤੇ ਸੰਜੀਵ ਜੀ, ਤੁਸੀਂ ਇੱਥੇ ਇੱਕ ਗੇਟ ਆਪਾਂ ਬਣਾਉਣਾ ਰਲ ਮਿਲ ਕੇ ਸਾਰਿਆਂ ਨੇ, ਇੱਥੇ ਵਿਛਾਈ ਕਰਨੀ ਹੈ ਤੇ ਸਾਊਂਡ ਲੱਗਣਾ, ਜਥੇ ਉਹਨਾਂ ਨੇ ਪਹਿਲਾਂ ਭੇਜ ਦੇਣੇ ਆ ਤੇ ਉਹ ਜਥਿਆਂ ਨੂੰ ਚਾਹ ਪਾਣੀ ਆਪਾਂ ਸਾਰਿਆਂ ਨੇ ਛਕਾਉਣਾ ਤੇ ਨਾਲੇ ਸਾਰੇ ਨਗਰ ਦੇ ਵਿੱਚ ਆਪਾਂ ਕਹਿਣਾ ਵੀ ਤੁਸੀਂ ਸਾਰੇ ਆਓ ਤੇ ਨਗਰ ਕੀਰਤਨ ਲੌਕਿਕ ਆਪਾਂ ਕੁਦਰਤੀ ਸਬੱਬ ਦੇ ਨਾਲ ਹੀ ਆਪਣੇ ਸਮੇਂ ਵਿੱਚ ਆਇਆ। ਤੋਂ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।